ਦੀਪਕ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਿਜੇ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੀਪਕ ਜੀ, ਨਿਗਮ ਵਾਲੀਆਂ ਚੋਣਾਂ ਤੋਂ ਗੱਲ ਸ਼ੁਰੂ ਕਰੀਏ। ਆਮ ਆਦਮੀ ਪਾਰਟੀ ਦੀ ਕੀ ਸਟ੍ਰੈਟਜੀ ਹੈ ਨਿਗਮ ਚੋਣਾਂ ਵਾਸਤੇ? ਕੀ ਡੰਡੇ ਦੇ ਜ਼ੋਰ ਤੇ ਜਿੱਤ ਹਾਸਲ ਕਰਨ ਦੀ ਤਿਆਰੀ ਕਰ ਰਹੇ ਨੇ?
ਕੋਈ ਕਹਾਵਤ ਹੈ ਕਿ ਜਿਸ ਦੀ ਲਾਠੀ ਉਸ ਦੀ ਮੈਂਸ,
ਹੂੰ
ਤੇ ਫਿਰ ਜਿਹਦੇ ਕੋਲ ਡੰਡੇ ਵੱਧ ਹੋਣਗੇ ਉਹਦੇ ਕੋਲ ਸਾਰੀਆਂ ਮੈਸਾਂ ਹੋਣਗੀਆਂ, ਮਤਲਬ ਉਹਦੇ ਉਹਦਾ ਹੀ ਉਹਦੀ ਹੀ ਨਗਰ ਨਿਗਮ ਚੋਣ ਹੋਏਗੀ। ਮਤਲਬ ਫਿਰ ਇਸ ਲਈ ਉਹੀ ਪ੍ਰਕਿਰਿਆ ਇਹ ਇਸੇ ਵਿੱਚੋਂ ਹੈ ਕਿ ਜਿਹਦੀ ਜਿਹਦੀ ਸਰਕਾਰ ਰਹੀ ਹੈ ਉਹਨੇ ਧੱਕੇਸ਼ਾਹੀ ਕੀਤੀ ਹੈ, ਜਿਸ ਜਿਸ ਦਾ ਸੱਤਾ ਤੇ ਕਬਜ਼ਾ ਰਿਹਾ ਉਸ ਉਸ ਨੇ ਇਸ ਪ੍ਰਕਿਰਿਆ ਦੇ ਹਵਾਲੇ ਨਾਲ ਕਬਜ਼ੇ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹੂੰ ਜੀ। ਹੂੰ
ਮਤਲਬ ਉਹ ਸਿਸਟਮ ਨੂੰ, ਜਨਤਾ ਨੂੰ ਇਸ ਤਰ੍ਹਾਂ ਹੀ ਹੱਕ ਦੇ ਨੇ ਕਿ ਹਾਂ ਅਸੀਂ ਆਪਣੇ ਡੰਡੇ ਦੇ ਜ਼ੋਰ ਨਾਲ ਸਿਸਟਮ ਚਲਾਵਾਂਗੇ।
ਜੀ।
ਅੱਜ ਨਗਰ ਨਿਗਮ ਚੋਣਾਂ ਦੇ ਵਿੱਚ ਨਾਮਜ਼ਦਗੀਆਂ ਦਾ ਆਖਰੀ ਦਿਨ ਸੀ
ਹੂੰ ਹੂੰ
ਔਰ ਵਿਜੇ ਜੀ, ਪਟਿਆਲਾ, ਲੁਧਿਆਣਾ, ਜਲੰਧਰ, ਫਗਵਾੜਾ, ਅੱਗੇ ਅੰਮ੍ਰਿਤਸਰ, ਜਿੱਥੇ ਮਰਜ਼ੀ ਖਬਰਾਂ ਫਰੋਲ ਕੇ ਦੇਖੋ ਤੁਹਾਨੂੰ ਇਹੀ ਖਬਰਾਂ ਮਿਲਣਗੀਆਂ ਕਿ ਜੀ ਸੱਤਾਧਾਰੀ ਧਿਰ ਨੇ ਧੱਕਾ ਕੀਤਾ ਜੀ, ਸੱਤਾਧਾਰੀ ਧਿਰ ਦੇ ਬੰਦੇ ਜੀ ਕਾਗਜ਼ ਖੋਹ ਕੇ ਲੈ ਗਏ ਜੀ। ਬਿਲਕੁਲ ਉਸ ਤਰ੍ਹਾਂ ਦਾ ਦ੍ਰਿਸ਼ ਜਿਹੋ ਜਿਹਾ ਆਪਾਂ ਪੰਚਾਇਤੀ ਚੋਣਾਂ ਸਮੇਂ ਜ਼ਿਕਰ ਕਰ ਰਹੇ ਸੀ।
ਹੂੰ ਹੂੰ
ਪਟਿਆਲੇ ਦੇ ਵਿੱਚ ਭਾਜਪਾ ਤਾਂ ਇੱਥੋਂ ਤੱਕ ਦੋਸ਼ ਲਾਉਂਦੀ ਹੈ ਕਿ ਸਾਡਾ ਇੱਕ ਉਮੀਦਵਾਰ ਅਗਵਾ ਕਰ ਲਿਆ।
ਜੀ।
ਕਾਂਗਰਸ ਦੀ ਇੱਕ ਉਮੀਦਵਾਰ ਕਹਿੰਦੀ ਮੈਂ ਕਾਗਜ਼ ਭਰਨ ਆਈ ਸੀ, ਲਾਈਨ 'ਚ ਖੜੀ ਸੀ, ਮੇਰੀ ਫਾਈਲ ਖੋਹ ਕੇ ਕੋਈ ਭੱਜ ਗਿਆ।
ਹੂੰ
ਸੋ ਹੰਗਾਮਾ ਹੋਇਆ। ਮੌਜੂਦਾ ਸਰਕਾਰ ਦੇ ਨੁਮਾਇੰਦੇ ਵੀ ਉੱਥੇ ਨੇ, ਸਾਬਕਾ ਮੰਤਰੀਆਂ ਸੰਤਰੀ ਵੀ ਉੱਥੇ ਨੇ, ਕੈਪਟਨ ਦੀ ਬੇਟੀ ਵੀ ਉੱਥੇ ਹੈ ਤੇ ਭਾਜਪਾ ਲੀਡਰ ਤੇ ਕਾਂਗਰਸ 'ਚ ਹਾਹਾਕਾਰ ਹੈ ਕਿ ਸਾਡੇ ਨਾਲ ਧੱਕਾ ਹੋ ਗਿਆ ਜੀ, ਸਾਨੂੰ ਅੰਦਰ ਨਹੀਂ ਜਾਣ ਦੇ ਰਹੇ ਜੀ, ਗੇਟ ਬੰਦ ਹੋ ਗਿਆ ਜੀ, ਪੁਲਿਸ ਬੁਲਾ ਲਈ ਜੀ, ਡਾਂਗ ਫੇਰਤੀ ਜੀ। ਤੇ ਆਮ ਆਦਮੀ ਪਾਰਟੀ ਨੂੰ ਪੁੱਛੋ, ਉਹ ਕਹਿੰਦੇ ਨਹੀਂ ਜੀ, ਬੜੇ ਸਿਸਟਮੈਟਿਕਲੀ ਕਾਗਜ਼ ਭਰੇ ਜਾ ਰਹੇ ਨੇ ਜੀ, ਇਹ ਤਾਂ ਜਾਣ ਕੇ ਡਰਾਮਾ ਕਰਦੇ ਨੇ ਕਿਉਂਕਿ ਜੀ ਇਹ ਹਾਰ ਰਹੇ ਨੇ।
ਹੂੰ ਹੂੰ
ਸੋ ਇਸੇ ਤਰ੍ਹਾਂ ਦਾ ਵਰਤਾਰਾ ਲੁਧਿਆਣੇ ਦੇ ਵਿੱਚ ਰਵਨੀਤ ਬਿੱਟੂ ਨੇ ਖਾਸਾ ਰੌਲਾ ਪਾਇਆ ਕਿ ਜਿਹਦਾ ਧੱਕਾ ਹੋ ਰਿਹਾ ਜੀ, ਇਹ ਹੋ ਰਿਹਾ।
ਜੀ
ਇੱਧਰ ਅੰਮ੍ਰਿਤਸਰ ਦੇ ਵਿੱਚ ਬਿਲਕੁਲ ਬਰਨਾਲੇ ਵਾਲੀ ਹੁੰਦੀ ਨਜ਼ਰ ਆਈ।
ਹੂੰ
ਜਦੋਂ ਜਿਮਨੀ ਚੋਣਾਂ ਸੀ ਤਾਂ ਬਰਨਾਲੇ 'ਚ ਬਾਠ ਨੇ ਟਿਕਟ ਨਾ ਮਿਲਣ ਕਰਕੇ ਰੋਸਾ ਪ੍ਰਗਟਾ ਕੇ ਆਜ਼ਾਦ ਝੰਡਾ ਕੱਢ ਲਿਆ ਸੀ।
ਜੀ।
ਉਸੇ ਤਰ੍ਹਾਂ ਦਾ ਨਗਰ ਨਿਗਮ ਚੋਣਾਂ 'ਚ ਅੰਮ੍ਰਿਤਸਰ 'ਚ ਨਜ਼ਰ ਆਇਆ। ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਐਸਸੀ ਵਿੰਗ ਦਾ ਸਟੇਟ ਸੈਕਟਰੀ ਹੈ ਜੀ ਰੋਹਿਤ ਕੁਮਾਰ।
ਹੂੰ ਹੂੰ ਹੂੰ
ਰੋਹਿਤ ਕੁਮਾਰ ਕਹਿੰਦਾ ਜੀ ਕਿ ਮੈਂ ਦੋ ਹਜ਼ਾਰ ਉੱਨੀ ਤੋਂ ਇਸ ਪਾਰਟੀ ਨਾਲ ਜੁੜਿਆ ਤੇ ਮੈਂ ਇਹਨਾਂ ਦੇ ਲਈ ਗੁਜਰਾਤ, ਦਿੱਲੀ ਸਣੇ ਹੋਰ ਸੂਬਿਆਂ 'ਚ ਲੱਖਾਂ ਰੁਪਈਆ ਆਪਣੇ ਪੱਲਿਓਂ ਖਰਚਿਆ।
ਹੂੰ ਹੂੰ
ਮੇਰੇ ਨਾਲ ਵਾਅਦਾ ਸੀਗਾ ਕਿ ਟਿਕਟ ਤੈਨੂੰ ਦਿਆਂਗੇ, ਕਿਉਂਕਿ ਇਸ ਵਾਰਡ ਦੇ ਵਿੱਚ ਕਹਿੰਦਾ ਮੈਂ ਲੰਮੇ ਸਮੇਂ ਤੋਂ ਕੰਮ ਕਰ ਰਿਹਾ ਸੀ।
ਹੂੰ
ਜਦੋਂ ਟਿਕਟ ਦੇਣ ਦੀ ਵਾਰੀ ਆਈ ਕਹਿੰਦੇ ਜੀ ਉਹਨੂੰ ਦਿੱਤੀ ਹੈ। ਇਹ ਆਮ ਆਦਮੀ ਪਾਰਟੀ ਦਾ ਇੱਕ ਸਟੇਟ ਪੱਧਰ ਦਾ ਸੈਕਟਰੀ ਦੋਸ਼ ਲਾ ਰਿਹਾ ਆਪਣੀ ਪਾਰਟੀ ਤੇ, ਕਹਿੰਦਾ ਜੀ ਟਿਕਟ ਉਹਨੂੰ ਦਿੱਤੀ ਹੈ ਜਿਹੜਾ ਸ਼ਰਾਬ ਵੀ ਵੇਚਦਾ ਤੇ ਹੈਰੋਇਨ ਵੀ ਵੇਚਦਾ।
ਜੀ। ਹੂੰ ਹੂੰ
ਇਹ ਨਹੀਂ ਰੁਕਿਆ, ਰੋਹਿਤ ਕੁਮਾਰ ਨੇ ਤੋਂ ਅੱਗੇ ਕਿਹਾ, ਕਹਿੰਦਾ ਜੀ ਪੱਚੀ ਪੱਚੀ ਲੱਖ ਚ ਟਿਕਟਾਂ ਵਿਕੀਆਂ ਅੰਮ੍ਰਿਤਸਰ ਚ।
ਜੀ।
ਅੱਛਾ ਜੀ।
ਕਹਿੰਦਾ ਜੀ ਉਹ ਬੰਦੇ ਨੂੰ ਟਿਕਟ ਮਿਲ ਗਈ ਜਿਹੜਾ ਬੰਦਾ ਪਿਛਲੀ ਵਾਰ ਕਾਂਗਰਸ ਦੇ ਨਾਲ ਸੀਗਾ। ਉਹਨੇ ਬਕਾਇਦਾ ਐਮਐਲਏ ਦਾ ਨਾਂ ਲਿਆ ਸਾਬਕਾ ਦਾ, ਕਹਿੰਦਾ ਸਾਬਕਾ ਐਮਐਲਏ ਇੰਦਰਵੀਰ ਸਿੰਘ ਬਲਾਰੀਏ ਨਾਲ ਸੀਗਾ ਤੇ ਅੱਜ ਕੱਲ੍ਹ ਉਹ ਕਹਿੰਦਾ ਸਾਡੀ ਪਾਰਟੀ ਦੇ ਐਮਐਲਏ ਜਿਹੜੇ ਸਾਬਕਾ ਮੰਤਰੀ ਰਹੇ ਨੇ ਇੰਦਰਵੀਰ ਸਿੰਘ ਨਿੱਝਰ, ਕਹਿੰਦਾ ਅੱਜ ਕੱਲ੍ਹ ਉਹਦੇ ਨਾਲ ਹੈ ਜੀ।
ਹੂੰ।
ਉਹਨਾਂ ਨੂੰ ਟਿਕਟਾਂ ਮਿਲੀਆਂ।
ਹੂੰ ਹੂੰ।
ਉਹਨੇ ਪੱਚੀ ਪੱਚੀ ਲੱਖ ਚ, ਮਤਲਬ ਇਹ ਤਾਂ ਕਹਿੰਦੇ ਸੀ ਕਿ ਸਾਡੇ ਬੰਦੇ ਪੱਚੀ ਕਰੋੜ ਤੋਂ ਲੈ ਕੇ ਪੰਤਾਲੀ ਕਰੋੜ ਚ ਬੀਜੇਪੀ ਖਰੀਦ ਰਹੀ ਹੈ ਜੀ ਐਮਐਲਏ, ਉਹ ਕਹਿੰਦਾ ਇੱਥੇ ਐਮਸੀ ਦੀ ਟਿਕਟ ਪੱਚੀ ਲੱਖ ਚ ਵਿਕ ਰਹੀ ਹੈ ਜੀ। ਸੋ ਆਮ ਆਦਮੀ ਪਾਰਟੀ ਦੇ ਬੰਦੇ ਨਹੀਂ ਇਹ ਦੋਸ਼ ਮੜੇ।
ਜੀ।
ਸੋ ਇਸ ਲਈ ਅੱਜ ਪੂਰੇ ਪੰਜਾਬ 'ਚ ਹਾਹਾਕਾਰ ਸੀ ਨਗਰ ਨਿਗਮ ਨਗਰ ਕੌਂਸਲ ਚੋਣਾਂ ਨੂੰ ਲੈ ਕੇ।
ਹੂੰ।
ਸੋ ਇੱਥੋਂ ਸਵਾਲ ਇਹ ਪੈਦਾ ਹੁੰਦਾ ਹੈ ਵਿਜੇ ਜੀ ਕਿ ਜੇ ਅੱਜ ਕਾਗਜ਼ ਭਰਨ ਲੱਗੇ ਹਾਲਤ ਹੈ ਤਾਂ ਵੋਟਾਂ ਪੈਣ ਵਾਲੇ ਦਿਨ ਕੀ ਹਾਲਤ ਹੋਏਗੀ, ਤੇ ਉਹ ਤੋਂ ਵੀ ਖਾਸ ਜਦੋਂ ਸ਼ਾਮ ਨੂੰ ਗਿਣਤੀ ਹੋਏਗੀ ਫੇਰ ਕੀ ਹਾਲਤ ਹੋਏਗੀ।
ਹੂੰ।
ਸੋ ਕੀ ਡੰਡੇ ਦੇ ਜ਼ੋਰ ਨਾਲ ਨਗਰ ਨਿਗਮ ਚੋਣਾਂ ਜਿੱਤਣੀਆਂ ਜਾਂ ਆਪਣੇ ਕੰਮ ਦੇ ਦਮ ਤੇ ਵੀ ਜਿੱਤਣੀਆਂ?
ਹੂੰ।
ਹਾਂ, ਇਹ ਸਾਰੀ ਅੱਜ ਦੀ ਆਖਰੀ ਦਿਨ ਦੀ ਪ੍ਰਕਿਰਿਆ 'ਚ ਇੱਕ ਕਮਾਲ ਦਾ ਐਪੀਸੋਡ ਅੰਮ੍ਰਿਤਸਰ 'ਚ ਵਾਪਰਿਆ ਜੀ।
ਅੱਛਾ ਜੀ।
ਇੱਕ ਬੀਬੀ ਆਪਣੇ ਆਪ ਨੂੰ ਕਾਂਗਰਸ ਦੀ ਵਰਕਰ ਤੇ ਉਮੀਦਵਾਰ, ਕਾਂਗਰਸੀ ਲੀਡਰ ਦੱਸਦੀ ਆ, ਤੇ ਬੀਬੀ ਕਹਿੰਦੀ ਜੀ ਮੇਰਾ ਤਾਂ ਕੁੱਤਾ ਲੜੂਗਾ ਐਮਸੀ ਦੀ ਚੋਣ। ਉਹ ਕੁੱਤੇ ਨੂੰ ਨਾਲ ਲੈ ਕੇ ਐਸਡੀਐਮ ਦਫ਼ਤਰ ਪਹੁੰਚ ਗਈ। ਕਹਿੰਦੀ ਜੀ ਇਹਦੇ ਕਾਗਜ਼ ਭਰਾਉਣੇ ਆ।
ਹੂੰ। ਹੂੰ।
ਕਹਿੰਦੀ ਜੀ ਮੇਰੇ ਜਿੰਮੀ, ਕਹਿੰਦੀ ਸਭ ਤੋਂ ਵੱਧ ਵਫਾਦਾਰ ਕੁੱਤਾ ਹੁੰਦਾ ਜੀ, ਇਸ ਲਈ ਕਹਿੰਦੀ ਕਿ ਮੇਰੇ ਵਾਰਡ ਦੀ ਸਭ ਤੋਂ ਵੱਧ ਸੇਵਾ ਇਹੀ ਵਧੀਆ ਕਰ ਸਕਦੀ ਹੈ, ਬਾਕੀ ਪਾਰਟੀਆਂ ਦੇ ਉਮੀਦਵਾਰ ਉਹਦੇ ਸਾਹਮਣੇ ਕੀ ਸੇਵਾ ਕਰਨਗੇ, ਇਸ ਲਈ ਕਹਿੰਦੀ ਜੀ ਇਹਦੇ ਕਾਗਜ਼ ਦਾਖਲ ਕਰੋ।
ਹੂੰ।
ਵੈਸੇ ਮੀਡੀਆ ਨਾਲ ਗੱਲ ਕਰਦੇ ਕਹਿੰਦੀ ਮੈਨੂੰ ਪਤਾ ਹੈ ਜੀ ਕਿ ਇਹ ਕਾਨੂੰਨ ਹੈ ਨਹੀਂਗਾ ਕਿ ਕੁੱਤਾ ਕਾਗਜ਼ ਦਾਖਲ ਕਰ ਸਕੇ, ਪਰ ਮੈਂ ਐਸਡੀਐਮ ਸਾਹਿਬ ਨੂੰ ਉਚੇਚੀ ਅਪੀਲ ਕਰਦਾ ਹੀ ਹਾਂ। ਕੁੱਤੇ ਨੂੰ ਸੰਗਲੀ ਨਾਲ ਪਾਈ ਸੀ, ਐਸਡੀਐਮ ਦਫ਼ਤਰ ਪਹੁੰਚੀ ਹੋਈ ਸੀ। ਬੀਬੀ ਹੈ ਜੀ ਮਹਿਕ ਰਾਜਪੂਤ, ਕੁੱਤੇ ਨਾਲ ਲੈ ਕੇ ਆਈ।
ਹੂੰ।
ਉਹਦਾ ਰੋਸਾ ਵੀ ਇਹ ਹੈ ਕਿ ਮੈਂ ਕਾਂਗਰਸੀ ਵਰਕਰ ਆ, ਲੰਮੇ ਸਮੇਂ ਤੋਂ ਮੈਂ ਕੰਮ ਕਰ ਰਹੀ ਸੀ, ਮੈਨੂੰ ਟਿਕਟ ਨਹੀਂ ਦਿੱਤੀ ਕਾਂਗਰਸ ਨੇ, ਤੇ ਕਹਿੰਦੀ ਟਿਕਟ ਕਿਸੇ ਹੋਰ ਨੂੰ ਦਿੱਤੀ, ਇਹ ਇਸ ਲਈ ਕਹਿੰਦੀ ਮੇਰੇ ਤਾਂ ਹੁਣ ਕੁੱਤਾ ਚੋਣ ਲੜੂਗਾ, ਤੇ ਨਹੀਂ ਕਹਿੰਦੀ ਫਿਰ ਮੇਰੇ ਆਜ਼ਾਦ ਦੇ ਕਾਗਜ਼ ਮੈਂ ਭਰ ਦੂੰਗੀ।
ਹੂੰ।
ਸੋ ਅੱਜ ਆਖਰੀ ਦਿਨ ਪੰਜਾਬ ਭਰ ਦੇ ਵਿੱਚ ਨਗਰ ਨਿਗਮ ਚੋਣਾਂ ਨੂੰ ਲੈ ਕੇ ਤਣਾਅ ਬਣਿਆ ਰਿਹਾ ਤੇ ਇਹਦੀ ਅਸਰ ਤੁਹਾਨੂੰ ਵੋਟਾਂ ਵਾਲੇ ਦਿਨ ਤੱਕ ਨਜ਼ਰ ਆਏਗਾ।
ਜੀ।
ਸੋ ਇੱਕ ਵਾਰ ਜਿਹੇ ਜੋ ਪੰਚਾਇਤੀ ਚੋਣਾਂ ਸਰਕਾਰ ਦੇ ਦੋਸ਼ ਲੱਗੇ ਸੀ, ਅੱਜ ਫਿਰ ਉਹੀ ਜਿਹੇ ਦੋਸ਼ ਵਿਰੋਧੀ ਧਿਰਾਂ ਨੇ ਅਕਾਲੀ ਦਲ ਤੋਂ ਲੈ ਕੇ ਭਾਜਪਾ ਤੋਂ ਹੁੰਦੇ ਹੋਏ ਕਾਂਗਰਸ ਤੱਕ ਨੇ ਲਾਏ ਕਿ ਜੀ ਇਹ ਡੰਡੇ ਦੇ ਜ਼ੋਰ ਨਾਲ, ਸੱਤਾ ਦੇ ਜ਼ੋਰ ਨਾਲ, ਤਾਕਤ ਦੇ ਜ਼ੋਰ ਨਾਲ ਨਿਗਮ ਚੋਣਾਂ ਜਿੱਤਣਾ ਚਾਹੁੰਦੇ ਨੇ। ਦੋਸ਼ ਉਹ ਲਾ ਰਹੇ ਨੇ ਜਿਹਨਾਂ ਨੇ ਆਪਣੇ ਸਮੇਂ ਸਾਰਾ ਕੁਝ ਕੀਤਾ।
ਹੂੰ। ਜੀ। ਅੱਛਾ ਦੀਪਕ ਜੀ, ਦੱਸਿਓ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਸਿਹਤ ਕੀ ਕਾਫੀ ਜ਼ਿਆਦਾ ਉਹਦੇ ਵਿੱਚ ਵਿਗਾੜ ਆ ਗਿਆ ਜੀ? ਹੁਣ ਕਿਡਨੀ ਫੇਲ ਹੋਣ ਦਾ ਖਤਰਾ ਦੱਸਿਆ ਜਾ ਰਿਹਾ ਵੀ ਉਹ ਉਹ ਖਤਰਾ ਵੱਧ ਗਿਆ ਹੋਇਆ, ਖ਼ੂਨ ਨਾਲ ਚਿੱਠੀ ਲਿਖੀ ਗਈ ਹੈ, ਕੀ ਵੇਰਵਾ ਜੀ?
ਵਿਜੇ ਜੀ, ਆਪਾਂ ਲੰਘੇ ਕੱਲ ਵੀ ਗੱਲ ਕਰ ਰਹੇ ਸੀ ਕਿ ਕਿ ਬੰਦਾ ਆਪਣੀ will power ਦੇ ਦਮ ਦੇ ਉੱਤੇ ਦਸ ਦਿਨ ਬਿਲਕੁਲ ਆਰਾਮ ਨਾਲ ਕੱਟ ਲੈਂਦਾ ਹੈ, ਬਾਰਾਂ ਦਿਨ ਵੀ ਆਰਾਮ ਨਾਲ ਕੱਟ ਲੈਂਦਾ ਹੈ, ਪਰ ਉਹ ਤੋਂ ਬਾਅਦ ਉਹਦੀ ਬਾਡੀ ਫਿਰ ਦੱਸਦੀ ਹੈ ਕਿ ਨਹੀਂ ਹੁਣ ਸਮਰੱਥ ਨਹੀਂ ਹੈ।
ਜੀ ਹੂੰ।
ਬੇਸ਼ੱਕ ਜਗਜੀਤ ਸਿੰਘ ਡੱਲੇਵਾਲ ਹੋਰੀ ਅੱਜ ਵੀ ਹੈ ਨਾ ਪੂਰੀ ਤਰ੍ਹਾਂ ਮਤਲਬ ਕਿ will power ਦੇ ਤੌਰ ਤੇ ਸਮਰੱਥ ਨੇ, ਮਜ਼ਬੂਤ ਨੇ, ਇਰਾਦਾ ਪੱਕਾ ਹੈ, ਪਰ ਉਮਰ ਦੇ ਤਕਾਜ਼ੇ ਦੇ ਨਾਲ ਸਰੀਰ ਦੇ ਅੰਗ ਫਿਰ ਕਈ ਵਾਰ ਪਰੇਸ਼ਾਨ ਕਰਦੇ ਨੇ, ਅੰਗ ਸਾਥ ਛੱਡਣਾ ਸ਼ੁਰੂ ਕਰਦੇ ਨੇ।
ਜੀ।
ਸੋ ਹੁਣ ਡਾਕਟਰੀ ਰਿਪੋਰਟ ਇਹ ਕਹਿੰਦੀ ਆ ਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਲਈ ਬਹੁਤ ਖਤਰਾ ਵੱਧ ਗਿਆ, ਉਹਨਾਂ ਦੀ ਕਿਡਨੀ ਕਿਸੇ ਵੀ ਸਮੇਂ ਫੇਲ ਹੋ ਸਕਦੀ ਹੈ, ਉਹਨਾਂ ਨੂੰ ਹਾਰਟ ਅਟੈਕ ਆ ਸਕਦਾ ਹੈ ਜਾਂ ਉਹਨਾਂ ਦਾ ਲੀਵਰ 'ਚ ਵੱਡੀ ਦਿੱਕਤ ਪੈਦਾ ਹੋ ਸਕਦੀ ਹੈ। ਸੋ ਇਹ ਫਿਕਰਮੰਦੀ ਵਾਲੀ ਸਥਿਤੀ ਹੈ। ਉਹਨਾਂ ਦਾ ਬਾਰਾਂ ਕਿਲੋ ਤੋਂ ਵੱਧ ਵਜ਼ਨ ਘਟ ਚੁੱਕਿਆ।
ਹੂੰ।
ਤੇ ਉਹ ਹੁਣ ਪੂਰੀ ਤਰ੍ਹਾਂ ਨਿਢਾਲ ਸਥਿਤੀ 'ਚ ਨੇ। ਔਰ ਅੱਜ ਉਹਨਾਂ ਨੇ ਆਪਣੇ ਸੰਦੇਸ਼ ਰੂਪ ਦੇ ਵਿੱਚ ਇੱਕ ਨਿਵੇਕਲੀ ਪਹਿਲ ਕਦਮੀ ਕੀਤੀ। ਉਹ ਕਹਿੰਦੇ ਜੀ ਪ੍ਰਧਾਨ ਮੰਤਰੀ ਨੂੰ ਉਹਨਾਂ ਨੇ ਖੱਤ ਲਿਖਿਆ, ਦੇਸ਼ ਦੇ ਪ੍ਰਧਾਨ ਮੰਤਰੀ Narinder modi ਹੋਰਾਂ ਨੂੰ ਖੱਤ ਲਿਖਦਿਆਂ ਡੱਲੇਵਾਲ ਹੋਰਾਂ ਨੇ ਸਪਸ਼ਟ ਲਫ਼ਜ਼ਾਂ 'ਚ ਕਿਹਾ ਕਿ ਮੇਰਾ ਪਹਿਲਾ ਤੇ ਆਖਰੀ ਖੱਤ ਹੈ ਪ੍ਰਧਾਨ ਮੰਤਰੀ ਜੀ ਤੁਹਾਨੂੰ, ਜੇ ਮੇਰੀ ਇਸ ਅੰਦੋਲਨ ਦੇ ਦੌਰਾਨ ਮੌਤ ਹੋ ਜਾਂਦੀ ਹੈ ਤਾਂ ਇਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ, ਨਹੀਂ ਤਾਂ ਫਿਰ ਕਿਸਾਨੀ ਮੰਗਾਂ ਨੇ ਜਿਹੜੀਆਂ ਜਿਹੜੀਆਂ ਲਟਕਦੀਆਂ ਆ ਰਹੀਆਂ ਨੇ ਦੋ ਹਜ਼ਾਰ ਗਿਆਰਾਂ ਤੋਂ ਕੀਤੇ ਹੋਏ ਵਾਅਦੇ ਤੇ ਜਿਹੜੇ ਆ kisaan andolan ਦੇ ਦੌਰਾਨ, ਇਹ ਵਾਅਦਿਆਂ ਨੂੰ ਪੂਰੇ ਕਰ ਦਿਓ, ਨਹੀਂ ਤਾਂ ਫਿਰ ਮੇਰੀ ਜੇ ਮੌਤ ਹੁੰਦੀ ਹੈ ਮੈਂ ਪਿੱਛੇ ਨਹੀਂ ਹਟਾਂਗਾ।
ਜੀ। ਹੂੰ। ਹੂੰ।
ਉਹ ਆਪਣੀ ਗੱਲ ਤੇ ਬਜ਼ਿੱਦ ਨੇ। ਕੁਝ ਤਰ੍ਹਾਂ ਆਪਾਂ ਕੱਲ੍ਹ ਵੀ ਗੱਲ ਕਰ ਰਹੇ ਸੀ, ਦੋ ਤਿੰਨ ਦਿਨਾਂ ਤੋਂ ਲਗਾਤਾਰ ਉਹਨਾਂ ਤੱਕ ਪਹੁੰਚ ਅਪਰੋਚ ਕਰ ਰਹੀਆਂ ਨੇ।
ਜੀ।
ਪਤਾ ਲੱਗ ਰਿਹਾ ਸਵੇਰੇ ਰਕੇਸ਼ ਟਿਕੈਤ ਹੋਰੀ ਆ ਰਹੇ ਨੇ।
ਅੱਛਾ ਜੀ।
ਹੈਂ, ਅਜੇ ਵੀ ਇਹ ਪਹਿਲੂ ਖੜਾ ਕਿ ਕਿਸਾਨ ਜਥੇਬੰਦੀਆਂ ਜੇਕਰ ਉਹ ਇਸ ਅੰਦੋਲਨ 'ਚ ਡੱਲੇਵਾਲ ਹੋਰਾਂ ਦੇ ਨਾਲ ਜਾਂ ਪੰਧੇਰ ਹੋਰਾਂ ਨਹੀਂ ਬੈਠਣਾ ਚਾਹੁੰਦੀਆਂ ਤਾਂ ਡੱਲੇਵਾਲ ਹੋਰਾਂ ਨੂੰ ਇਸ ਮਰਨ ਵਰਤ ਚੋਂ ਬਾਹਰ ਲਿਆਉਣ ਲਈ ਤਾਂ ਉੱਥੇ ਪਹੁੰਚ ਕਰ ਸਕਦੀਆਂ।
ਹੂੰ ਹੂੰ।
ਸੋ ਦੂਸਰੇ ਪਾਸੇ ਪੰਥਕ ਤੌਰ ਤੇ ਸਿੱਖ ਸਿਧਾਂਤਾਂ ਦੇ ਤੌਰ ਤੇ ਵੀ ਗੱਲ ਤੁਰੀ ਹੈ ਕਿ ਸਿੱਖੀ ਦੇ ਵਿੱਚ ਮਰਨ ਵਰਤ ਦਾ ਕੋਈ ਸਿਧਾਂਤ ਨਹੀਂ ਹੈ, ਕੋਈ ਥਾਂ ਨਹੀਂ ਹੈ। ਵੈਸੇ ਵੀ ਜੇ ਆਪਾਂ ਹੋਰ ਧਰਮਾਂ ਦੇ ਹਵਾਲੇ ਨਾਲ ਦੇਖੀਏ ਤਾਂ ਕਈ ਧਰਮਾਂ ਦੇ ਹਵਾਲੇ ਨਾਲ ਜੇਕਰ ਹਿੰਦੂ ਧਰਮ ਦੀ ਵੀ ਆਪਾਂ ਗੱਲ ਕਰੀਏ, ਉਹ 'ਚ ਵਰਤ ਦਾ ਤਾਂ ਹੈ ਕਿ ਵਰਤ ਰੱਖਿਆ ਜਾ ਸਕਦਾ, ਪਰ ਮਰਨ ਵਰਤ ਵਾਲਾ ਸੰਕਲਪ ਇਹ ਇਹ ਇੱਕ ਇਸ ਸਿਧਾਂਤ ਦੇ ਉੱਤੇ ਵੀ ਇੱਕ ਪਹਿਲੂ ਤੇ ਚਰਚਾਵਾਂ ਨੇ।
ਜੀ।
ਸੋ ਇਸ ਲਈ ਉਹ ਕਹਿੰਦੇ ਕਿ ਇਸ ਤਰ੍ਹਾਂ ਵੀ ਠੀਕ ਨਹੀਂ। ਤੇ ਕੁਝ ਤਰ੍ਹਾਂ ਜੂਝਣ ਦੇ ਹਵਾਲੇ ਨਾਲ, ਆਜ਼ਾਦੀ ਘੁਲਾਟੀਆਂ ਦੇ ਹਵਾਲੇ ਨਾਲ, ਗਦਰੀ ਬਾਬਿਆਂ ਦੇ ਹਵਾਲੇ ਨਾਲ, ਹਨਾ, ਗੁਰੂ ਸਾਹਿਬ ਦੀ ਕੁਰਬਾਨੀ ਦਾ ਹਵਾਲਾ ਦੇ ਕੇ ਉਹ ਕਹਿ ਰਹੀਆਂ ਨੇ ਕਿ ਐਦਾਂ ਨਹੀਂ, ਇਹ ਤਾਂ ਖੁਦਕੁਸ਼ੀ ਵਾਲਾ ਵਰਤਾਰਾ ਹੈ, ਤੁਸੀਂ ਜਿਉਂਦਿਆਂ ਰਹਿ ਕੇ ਲੜਾਈ ਲੜੋ, ਸਿਸਟਮ ਦੇ ਖਿਲਾਫ ਲੜਾਈ ਲੜੋ, ਇਹ ਤਰੀਕਾ ਨਹੀਂ। ਸੋ ਸਭ ਦਾ ਕੋਸ਼ਿਸ਼ ਇਹੀ ਹੈ ਕਿ ਕਿਸੇ ਤਰ੍ਹਾਂ ਨਾਲ ਕਿਸੇ ਧਾਰਨਾ ਦੇ ਤਹਿਤ ਡੱਲੇਵਾਲ ਹੋਰਾਂ ਨੂੰ ਇਸ ਮਰਨ ਵਰਤ ਚੋਂ ਬਾਹਰ ਲਿਆਂਦਾ ਜਾਵੇ। ਪਰ ਉਹ ਕਹਿੰਦੇ ਮੇਰਾ ਇਰਾਦਾ ਪੱਕਾ ਹੈ, ਮੈਂ ਕਿਸਾਨੀ ਲਈ ਲੜ ਰਿਹਾ। ਤੇ ਉਹਨਾਂ ਨੇ ਅੱਜ ਪ੍ਰਧਾਨ ਮੰਤਰੀ ਨੂੰ ਜਿਹੜੀ ਚਿੱਠੀ ਲਿਖੀ ਹੈ ਉਹਦੇ ਉੱਤੇ ਆਪਣੇ ਖੂਨ ਨਾਲ ਦਸਤਖਤ ਕੀਤੇ ਨੇ। ਤੇ ਉਹ ਚਿੱਠੀ ਲਿਖਦਿਆਂ ਉਹਨਾਂ ਨੇ ਕਿਹਾ ਕਿ ਜੀ ਮੈਂ ਦੇਸ਼ ਦਾ ਸਧਾਰਨ ਕਿਸਾਨ ਹਾਂ ਤੇ ਇਸ ਮੌਕੇ ਮੈਂ ਬੜੇ ਭਾਰੀ ਮਨ ਵਾਲੇ ਖੱਤ ਤੁਹਾਨੂੰ ਲਿਖ ਰਿਹਾ।
ਹੂੰ। ਹੂੰ।
ਅੰਦੋਲਨ ਤੇਰਾਂ ਫਰਵਰੀ ਤੋਂ ਚੱਲ ਰਿਹਾ, ਸਰਕਾਰ ਟਸ ਤੋਂ ਮਸ ਨਹੀਂ ਹੋਈ, ਛੱਬੀ ਤਰੀਕ ਤੋਂ ਮੈਂ ਮਰਨ ਵਰਤ ਤੇ ਹਾਂ। ਜਿਨ੍ਹਾਂ ਮੰਗਾਂ ਨੂੰ ਲੈ ਕੇ ਸੰਘਰਸ਼ ਚੱਲ ਰਿਹਾ ਹੈ ਉਹ ਸਾਰੀਆਂ ਦਾ ਮਤਲਬ ਕਿ ਤੁਹਾਨੂੰ ਪਤਾ ਹੈ, ਤੁਸੀਂ ਉਹ ਜੇ ਵਾਅਦੇ ਪੂਰੇ ਕਰ ਦੋਗੇ ਤਾਂ ਮੈਂ ਮਰਨ ਵਰਤ ਤੋਂ ਤੋੜੂੰਗਾ, ਨਹੀਂ ਮੈਂ ਪਿਛਾਂਹ ਨਹੀਂ ਹਟੂੰਗਾ। ਜੇ ਮੁੱਖ ਮੰਗਾਂ ਦੀ ਮੈਂ ਗੱਲ ਕਰਾਂ, ਕੁਝ ਸਭ ਤੋਂ ਵੱਡੀ ਮੰਗ ਐਮ ਐਸ ਪੀ ਦੀ ਮੰਗ ਹੈ ਜੀ, ਕਿ ਕਿਸਾਨਾਂ ਦੇ ਘੱਟੋ ਘੱਟ ਸਮਰਥਨ ਮੁੱਲ ਤੇ ਮਿਨੀਮਮ ਸਪੋਰਟ ਪ੍ਰਾਈਸ ਦੇ ਉੱਤੇ ਉਹਨਾਂ ਦੀ ਖਰੀਦ ਜ਼ਰੂਰ ਹੋਵੇ, ਸਵਾਮੀਨਾਥਨ ਦੀ ਰਿਪੋਰਟ ਨੂੰ ਹੂਬਹੂ ਲਾਗੂ ਕੀਤਾ ਜਾਵੇ, ਡੀ ਏ ਪੀ ਖਾਦ ਦੀ ਕਮੀ ਨੂੰ ਦੇਸ਼ ਭਰ 'ਚ ਕਿਸਾਨਾਂ ਨੂੰ ਪੂਰਾ ਕੀਤਾ ਜਾਵੇ, ਕਿਸਾਨ ਖੇਤ ਮਜ਼ਦੂਰਾਂ ਦਾ ਕਰਜ਼ਾ ਮਾਫ਼ ਤੇ ਪੈਨਸ਼ਨ ਦੀ ਯੋਜਨਾ ਲਿਆਂਦੀ ਜਾਵੇ, ਜ਼ਮੀਨ ਅਕਵਾਇਰ ਕਰਨ ਵਾਲੇ ਮਾਮਲੇ ਦੋ ਹਜ਼ਾਰ ਤੇਰਾਂ ਨੂੰ ਦੁਬਾਰਾ ਐਕਟ ਨੂੰ ਲਾਗੂ ਕੀਤਾ ਜਾਵੇ, ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ।
ਹੂੰ।
ਫਿਰ ਜਿਹੜਾ ਕਿਸਾਨ ਅੰਦੋਲਨ ਦੇ ਦੌਰਾਨ ਜਿਹੜੇ ਕਿਸਾਨ ਸ਼ਹੀਦ ਹੋਏ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਤੇ ਮੁਆਵਜ਼ਿਆਂ ਦੀ ਮੰਗ ਹੈ। ਫਿਰ ਮਨਰੇਗਾ ਦੇ ਤਹਿਤ ਹਰ ਸਾਲ ਦੋ ਸੌ ਦਿਨ ਦੀ ਦਿਹਾੜੀ ਤੇ ਸੱਤ ਸੌ ਰੁਪਈਆ ਦਿਹਾੜੀ ਦਿੱਤੀ ਜਾਵੇ, ਦੋ ਸੌ ਦਿਨ ਦਾ ਰੁਜ਼ਗਾਰ ਸਾਲ 'ਚ ਤਿੰਨ ਸੌ ਪੈਂਹਠ ਦਿਨਾਂ ਚੋਂ। ਨਕਲੀ ਬੀਜ, ਕੀੜੇਮਾਰ ਦਵਾਈਆਂ, ਖਾਦ ਵਾਲੀਆਂ ਕੰਪਨੀਆਂ ਤੇ ਸਖਤ ਕਾਨੂੰਨ ਬਣਨ।
ਮਿਰਚ, ਹਲਦੀ ਤੇ ਹੋਰ ਮਸਾਲਿਆਂ ਨੂੰ ਲੈ ਕੇ ਰਾਸ਼ਟਰੀ ਆਯੋਗ ਦਾ ਗਠਨ ਹੋਵੇ ਤੇ ਸੰਵਿਧਾਨ ਦੀ ਪੰਜ ਸੂਚੀ ਦੇ ਤਹਿਤ ਆਦੀਵਾਸੀਆਂ ਦੀ ਜ਼ਮੀਨ ਦੀ ਲੁੱਟ ਵਾਲਾ ਮਾਮਲਾ ਉਹਦੇ ਤੇ। ਸੋ ਇਹ ਮੰਗਾਂ ਤੇ ਉਹਨਾਂ ਨੇ ਗੌਰ ਕਰਾਇਆ।
ਹੂੰ।
ਪਰ ਅਫਸੋਸ, ਚਾਹੇ ਦਸ ਮਹੀਨੇ ਅੰਦੋਲਨ ਚੱਲਦੇ ਨੂੰ ਹੋ ਗਏ ਤੇ ਚਾਹੇ ਪਿਛਲੇ ਸੋਲਾਂ ਦਿਨ ਮਰਨ ਵਰਤ ਤੇ ਬੈਠਿਆਂ ਨੂੰ ਹੋ ਗਏ, ਚਾਹੇ ਉਹ ਜਥੇ ਭੇਜਣ ਦੇ ਹਵਾਲੇ ਨਾਲ ਹੋ ਗਈ, ਇਸ ਕੋਸ਼ਿਸ਼ਾਂ ਦੇ ਬਾਵਜੂਦ ਕੇਂਦਰ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ।
ਜੀ।
ਉਹਦੀ ਉਹਦੀ ਨੀਅਤ 'ਚ ਖੋਟ ਹੈ ਤੇ ਕਿਤੇ ਨਾ ਕਿਤੇ ਹਰਿਆਣਾ ਸਰਕਾਰ ਦੀ ਵਧੀਕੀ ਸ਼ਰੇਆਮ ਸਭ ਨੂੰ ਦਿਖ ਰਹੀ ਹੈ ਤੇ ਪੰਜਾਬ ਸਰਕਾਰ ਦੀ ਅੱਖ ਹੀ ਨਹੀਂ ਖੁੱਲ ਰਹੀ, ਉਹਦੀ ਨੀਂਦ ਹੀ ਨਹੀਂ ਖੁੱਲ ਰਹੀ। ਸੋ ਇਸ ਸਥਿਤੀ ਦੇ ਵਿੱਚ ਅੱਜ ਕਾਫੀ ਤਣਾਅ ਵਾਲਾ ਮਾਹੌਲ ਰਿਹਾ, ਚਾਹੇ ਉਹ ਡੱਲੇਵਾਲਾਂ ਦੀ ਸਿਹਤਯਾਬੀ ਦੇ ਹਵਾਲੇ ਨਾਲ ਹੋਵੇ, ਚਾਹੇ ਨਗਰ ਨਿਗਮ ਚੋਣਾਂ ਦੇ ਨਾਮਜ਼ਦਗੀਆਂ ਦੇ ਹਵਾਲੇ ਨਾਲ ਹੋਵੇ ਤੇ ਚਾਹੇ ਪੰਥਕ ਪਹਿਲੂਆਂ ਤੋਂ ਹੋਵੇ। ਅੱਜ ਪੰਜਾਬ ਪੂਰਾ ਤਣਾਅ 'ਚ ਸੀ ਪੂਰਾ ਦਿਨ।
ਜੀ। ਜੀ ਦੀਪਕ ਜੀ, ਸੁਖਬੀਰ ਸਿੰਘ ਬਾਦਲ ਨੇ ਜਿਹੜੀ ਅਰਦਾਸ ਕੀਤੀ ਉਹ ਕੱਲ੍ਹ ਸਵੇਰੇ ਹੋਵੇਗੀ ਪ੍ਰਵਾਨ, ਕੀ ਵੇਰਵਾ ਜੀ?
ਸੁਖਬੀਰ ਸਿੰਘ ਬਾਦਲ ਸਵੇਰੇ ਅਕਾਲ ਤਖਤ ਸਾਹਿਬ ਜਾਣਗੇ ਜੀ।
ਹੂੰ ਹੂੰ।
ਉਹਨਾਂ ਦੇ ਨਾਲ ਹੋ ਸਕਦਾ ਕਿ ਬਾਕੀ ਸਾਰੀ ਲੀਡਰਸ਼ਿਪ ਵੀ ਜਾਵੇ, ਕਿਉਂਕਿ ਜਿਸ ਦਿਨ ਤਨਖਾਹੀਆ ਕਰਾਰ ਦਿੱਤਾ ਗਿਆ ਸੀ ਦੋ ਦਸੰਬਰ ਨੂੰ, ਉਸ ਦਿਨ ਉਹਨਾਂ ਦੇ ਨਾਲ ਛੇ ਲੀਡਰ ਹੋਰ ਸੀ ਜਿਨ੍ਹਾਂ ਨੂੰ ਕਿਹਾ ਗਿਆ ਸੀ ਕਿ ਤੁਸੀਂ ਤਖਤੀਆਂ ਪਾ ਕੇ ਸੇਵਾ ਨਿਭਾਉਣੀ ਹੈ।
ਹੂੰ ਹੂੰ। ਜੀ। ਹੂੰ ਹੂੰ।
ਤੇ ਪੰਜ ਗੁਰੂ ਘਰਾਂ ਦੇ ਵਿੱਚ, ਜਿਹ 'ਚ ਤਿੰਨ ਤਖਤ ਜਿਹੜੇ ਪੰਜਾਬ 'ਚ ਨੇ, ਤਖਤ ਸ੍ਰੀ ਦਮਦਮਾ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਹਵਾਲੇ ਨਾਲ ਸ੍ਰੀ ਦਰਬਾਰ ਸਾਹਿਬ ਵਿਖੇ, ਸੋ ਤੋਂ ਬਿਨਾਂ ਸ੍ਰੀ ਫਤਿਹਗੜ੍ਹ ਸਾਹਿਬ ਗੁਰੂ ਘਰ ਤੇ ਸ੍ਰੀ ਮੁਕਤਸਰ ਸਾਹਿਬ ਵਿਖੇ।
ਜੀ।
ਸੋ ਅੱਜ ਸ੍ਰੀ ਮੁਕਤਸਰ ਸਾਹਿਬ ਵਿਖੇ ਸੁਖਬੀਰ ਬਾਦਲ ਨੇ ਤੇ ਉਹਨਾਂ ਦੇ ਨਾਲ ਚਾਹੇ ਉਹ ਢੀਂਡਸਾ ਹੋਰੀ ਦੇ ਹਵਾਲੇ ਨਾਲ ਹੈ, ਚਾਹੇ ਉਹ ਦਲਜੀਤ ਸਿੰਘ ਚੀਮਾ ਹੋਰੀ ਨੇ, ਤੇ ਚਾਹੇ ਉਹਨਾਂ ਨਾਲ ਰਣੀਕੇ ਗੁਲਜ਼ਾਰ ਸਿੰਘ ਰਣੀਕੇ ਹੋਰੀ ਨੇ, ਸੁੱਚਾ ਸਿੰਘ ਲੰਗਾਹ ਨੇ, ਬਲਵਿੰਦਰ ਭੁੰਦੜ ਨੇ। ਸੋ ਜਿਨ੍ਹਾਂ ਨੂੰ ਇਹ ਇਸ ਰੂਪ 'ਚ ਤਨਖਾਹ ਲੱਗੀ ਸੀ, ਜੇਕਰ ਉਹ ਅੱਜ ਆਪਣੀ, ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਅਸੀਂ ਧਾਰਮਿਕ ਸੇਵਾ ਪੂਰੀ ਕਰ ਲਈ, ਤੇ ਉਹ ਸਵੇਰੇ ਅਕਾਲ ਤਖਤ ਤੇ ਜਾ ਕੇ ਅਰਦਾਸ ਕਰਨਗੇ ਜੀ ਅਸੀਂ ਸੇਵਾ ਪੂਰੀ ਕਰ ਲਈ, ਸਾਨੂੰ ਖਿਮਾ ਜਾਚਨਾ ਦਿੱਤੀ ਜਾਵੇ।
ਹੂੰ ਹੂੰ। ਜੀ।
ਹੁਣ ਇੱਥੋਂ ਪੰਥ ਦੇ ਵਿੱਚ ਇਹ ਸਵਾਲ ਖੜਾ ਹੋ ਰਿਹਾ ਕਿ ਵੀ ਕੀ ਤੁਹਾਡੀ ਕੱਲ੍ਹ ਨੂੰ ਅਰਦਾਸ ਪ੍ਰਵਾਨ ਹੋ ਸਕਦੀ ਹੈ?
ਹੂੰ ਹੂੰ।
ਕੀ ਕੱਲ੍ਹ ਨੂੰ ਤੁਹਾਨੂੰ ਅਰਦਾਸ ਕਰਨ ਦੀ ਇਜਾਜ਼ਤ ਹੈ? ਕਿ ਸਿੱਖੀ ਸਿਧਾਂਤ ਦੇ ਹਿਸਾਬ ਨਾਲ ਤੁਸੀਂ ਅਕਾਲ ਤਖਤ ਸਾਹਿਬ ਵੱਲੋਂ ਸੁਣਾਏ ਗਏ ਸਾਰੇ ਫੈਸਲੇ ਮੰਨੇ? ਆਪਾਂ ਪਿਛਲੇ ਕਿੰਨੇ ਦਿਨਾਂ ਤੋਂ ਇਸ ਹਵਾਲੇ ਨਾਲ ਗੱਲ ਕਰਦੇ ਆ ਰਹੇ ਹਾਂ ਕਿ ਨਾ ਤਾਂ ਅਸਤੀਫੇ ਸਾਹਮਣੇ ਆਏ ਪ੍ਰਵਾਨ ਹੋਣ ਵਾਲੀ ਪ੍ਰਕਿਰਿਆ, ਨਾ ਉਹਨਾਂ ਅਸਤੀਫਿਆਂ ਦੀ ਜਾਣਕਾਰੀ ਸਾਹਮਣੇ ਆਈ, ਨਾ ਉਹ ਨੱਬੇ ਲੰਬੇ ਲੱਖ ਨੱਬੇ ਲੱਖ ਜਿਹੜਾ ਦੇਣਾ ਸੀਗਾ ਇਸ਼ਤਿਹਾਰ ਵਾਲਾ, ਨਾ ਉਹ ਕਦੋਂ ਦੇਣਾ, ਕਿਵੇਂ ਦੇਣਾ, ਉਹ ਕਿੰਨਾ ਵਿਆਜ ਸਣੇ ਦੇਣਾ, ਕਿਵੇਂ ਮੋੜੋਗੇ, ਨਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੋਰਾਂ ਨੇ ਮੀਟਿੰਗ ਬੁਲਾਈ, ਨਾ ਨਵੀਂ ਭਰਤੀ ਸ਼ੁਰੂ ਹੋਈ।
ਜੀ। ਹੂੰ ਹੂੰ। ਜੀ।
ਸੋ ਇਹ ਸਾਰੀ ਪ੍ਰਕਿਰਿਆ ਸਵਾਲ ਖੜੇ ਕਰਦੀ ਹੈ ਕਿ ਜਦੋਂ ਤੁਸੀਂ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਪੂਰੀ ਤਰ੍ਹਾਂ ਮੰਨਿਆ ਹੀ ਨਹੀਂ, ਤੁਸੀਂ ਉਸ ਨੂੰ ਪੂਰਨ ਕੀਤਾ ਹੀ ਨਹੀਂ ਆਪਣੀ ਸੇਵਾ ਨੂੰ, ਸਜ਼ਾ ਨੂੰ ਜਾਂ ਤਨਖਾਹ ਨੂੰ, ਫਿਰ ਤੁਸੀਂ ਅਰਦਾਸ ਜਾ ਕੇ ਕਿਵੇਂ ਕਰ ਸਕਦੇ ਹੋ?
ਹੂੰ ਹੂੰ। ਜੀ।
ਕੀ ਸਿੰਘ ਸਾਹਿਬ ਕੱਲ੍ਹ ਨੂੰ ਇਹਨਾਂ ਨੂੰ ਅਰਦਾਸ ਕਰਨੋਂ ਰੋਕਣਗੇ?
ਹੂੰ।
ਕੀ ਉਹ ਕਹਿਣਗੇ ਕਿ ਪਹਿਲਾਂ ਅਸਤੀਫਿਆਂ ਵਾਲੀ ਪ੍ਰਕਿਰਿਆ ਨਿਬੇੜ ਕੇ ਆਓ, ਪਹਿਲਾਂ ਤੁਸੀਂ ਲਾਂਭੇ ਹੋ ਕੇ ਆਓ? ਇਹ ਸਭ ਦੇ ਵਿੱਚ ਇਹ ਇੱਕ ਨੁਕਤਾ ਪਤਾ ਲੱਗ ਰਿਹਾ ਕਿ ਅੱਜ ਸੁਧਾਰ ਲਹਿਰ ਵਾਲੇ ਗਏ ਸੀਗੇ ਜਥੇਦਾਰ ਸਾਹਿਬ ਕੋਲ, ਇਹ ਵੀ ਦੱਸਣ ਕਿ ਦੇਖੋ ਜੀ ਅਸੀਂ ਤਾਂ ਭੰਗ ਕਰਤਾ ਜੀ ਸਾਰਾ ਕੁਝ, ਤੇ ਉਹ ਕਹਿੰਦੇ ਕਿ ਉਹਨਾਂ ਨੇ ਇਹ ਵੀ ਅਪੀਲ ਕੀਤੀ ਜੀ ਸਵੇਰੇ ਇਹਨਾਂ ਦੀ ਇਹਨਾਂ ਨੂੰ ਅਰਦਾਸ ਕਰਨ ਦੀ ਇਜਾਜ਼ਤ ਨਾ ਦਿੱਤੀ ਜਾਵੇ।
ਹੂੰ ਹੂੰ।
ਪਤਾ ਲੱਗਿਆ ਕਿ ਜਥੇਦਾਰ ਗਿਆਨੀ ਰਘਵੀਰ ਸਿੰਘ ਨੇ ਕਿਹਾ ਕਿ ਬਾਕੀ ਤਾਂ ਮੈਂ ਦੇਖ ਲੂੰਗਾ, ਪਰ ਤੁਸੀਂ ਮੈਨੂੰ ਇਦਾਂ ਨਹੀਂ ਕਹਿ ਸਕਦੇ ਕਿ ਕੀ ਕਰਨਾ ਕੀ ਨਹੀਂ ਕਰਨਾ। ਹਾਂ, ਉਹ ਕਹਿੰਦੇ ਸੁਖਬੀਰ ਬਾਦਲ ਵਾਲੇ ਮਾਮਲੇ 'ਚ ਇਹ ਤੋਂ ਇਹ ਅੰਦਾਜ਼ਾ ਲੱਗ ਰਿਹਾ ਕਿ ਸਵੇਰੇ ਸੁਖਬੀਰ ਬਾਦਲ ਨੂੰ ਅਰਦਾਸ ਕਰਨ ਦੀ ਇਜਾਜ਼ਤ ਵੀ ਹੋਏਗੀ ਤੇ ਉਹਨਾਂ ਦੀ ਅਰਦਾਸ ਪ੍ਰਵਾਨ ਵੀ ਹੋ ਜਾਏਗੀ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਕਹਿੰਦੇ ਦੋ ਤਰੀਕ ਨੂੰ ਇਹ ਕਿਹਾ ਸੀਗਾ ਕਿ ਜੀ ਮੈਂ ਅਸਤੀਫਾ ਦੇ ਚੁੱਕਿਆ।
ਜੀ ਜੀ ਜੀ। ਜੀ।
ਮਤਲਬ ਇਹਦਾ ਮਤਲਬ ਉਹਨਾਂ ਵੱਲੋਂ ਇਹ ਹੋਊਗਾ ਕਿ ਮੈਂ ਅਸਤੀਫਾ ਦੇਤਾ ਜੀ, ਮੈਨੂੰ ਜੋ ਤੁਸੀਂ ਸੇਵਾ ਲਈ ਸੀ ਮੈਂ ਤਾਂ ਪੂਰੀ ਕਰਤੀ, ਉਹ ਤੋਂ ਬਾਅਦ ਨਵੀਂ ਭਰਤੀ ਜਿਹਨੇ ਕਰਨੀ ਉਹ ਕਮੇਟੀ ਦੇਖੇ, ਜਿਨ੍ਹਾਂ ਨੇ ਅਸਤੀਫੇ ਪ੍ਰਵਾਨ ਕਰਨੇ ਉਹ ਦੇਖੇ, ਮੇਰਾ ਕੰਮ ਪੂਰਾ ਜੀ।
ਹੂੰ ਹੂੰ ਹੂੰ। ਜੀ।
ਸੋ ਹੁਣ ਇੱਥੋਂ ਇਹ ਮੰਨਿਆ ਜਾ ਰਿਹਾ ਕਿ ਸਵੇਰੇ ਉਹਨਾਂ ਨੂੰ ਅਰਦਾਸ ਕਰਨ ਦੀ ਇਜਾਜ਼ਤ ਮਿਲ ਜਾਏਗੀ, ਪਰ ਕੀ ਬਾਕੀਆਂ ਨੂੰ?
ਹੂੰ।
ਤੇ ਪਰ ਕੀ ਅਸਤੀਫੇ ਵਰਕਿੰਗ ਕਮੇਟੀ ਆਪ ਹੀ ਨਹੀਂ ਪ੍ਰਵਾਨ ਕਰ ਰਹੀ?
ਹੂੰ।
ਕੀ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਧਾਮੀ ਸਾਹਿਬ ਆਪ ਇਹ ਫੈਸਲਾ ਕਰਕੇ ਕਿ ਮੈਂ ਨਹੀਂ ਮੀਟਿੰਗ ਬੁਲਾਉਣੀ?
ਜੀ।
ਕੀ ਉਹ ਸਾਰੀ ਪ੍ਰਕਿਰਿਆ ਪਿੱਛੇ ਸੁਖਬੀਰ ਬਾਦਲ ਨਹੀਂ ਹੈਗੇ?
ਜੀ।
ਕੀ ਇਹ ਸਭ ਨੂੰ ਸਮਝ ਨਹੀਂ ਆਉਂਦੀ ਕਿ ਅਜੇ ਵੀ ਸੁਖਬੀਰ ਬਾਦਲ ਚਲਾ ਰਹੇ ਨੇ? ਸੋ ਇਸ ਲਈ ਉਸ ਸਥਿਤੀ ਦੇ ਵਿੱਚ ਫਿਰ ਜਥੇਦਾਰ ਸਾਹਿਬ ਦਾ ਕੀ ਰੁਖ ਹੋਏਗਾ, ਇਹ ਦੇਖਣ ਵਾਲੀ ਗੱਲ ਹੈ। ਸੋ ਕਾਫੀ ਪੰਥਕ ਹਵਾਲੇ ਨਾਲ ਸਵੇਰ ਨੂੰ ਵੱਡਾ ਦਿਨ ਹੈ। ਜਿਹੜੀ ਧਿਰ ਇਹ ਜਦ ਫੈਸਲਾ ਸੁਣਾਇਆ ਗਿਆ, ਜਿਹੜੀ ਧਿਰ ਇਹ ਕਹਿੰਦੀ ਸੀ ਕਿ ਨਹੀਂ ਥੋੜਾ ਹੋਰ ਸਖਤ ਫੈਸਲਾ ਹੋਣਾ ਚਾਹੀਦਾ ਸੀ, ਪਰ ਉਹ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਦੇਖਦਿਆਂ ਹੋਇਆਂ, ਉਸ ਰੁਤਬੇ ਨੂੰ, ਸਥਾਨ ਨੂੰ ਦੇਖਦਿਆਂ ਹੋਇਆਂ ਤੇ ਥੋੜਾ ਜਿਹਾ ਸਕੂਨ ਇਸ ਗੱਲ ਚੋਂ ਕਿ ਚਲੋ ਹੁਣ ਨਵੀਂ ਭਰਤੀ ਹੋਊਗੀ, ਨਵੀਂ ਲੀਡਰਸ਼ਿਪ ਆਊਗੀ, ਇਸ ਲਈ ਉਹਨਾਂ ਨੇ ਵੀ ਪ੍ਰਵਾਨ ਕੀਤਾ।
ਜੀ। ਜੀ।
ਪਰ ਨਰਾਇਣ ਸਿੰਘ ਚੌੜਾ ਵਾਲੇ ਮਾਮਲੇ ਤੋਂ ਬਾਅਦ ਜਿਸ ਤਰ੍ਹਾਂ ਸ਼੍ਰੋਮਣੀ ਕਮੇਟੀ ਨੇ ਇਹ ਰਾਹ ਅਖਤਿਆਰ ਕੀਤਾ ਕਿ ਜੇਕਰ ਨੂੰ ਪੰਥ ਚੋਂ ਛੇਕਿਆ ਜਾਵੇ, ਤਾਂ ਉਹ ਧਿਰ ਜਿਹੜੀ ਪਹਿਲਾਂ ਹੀ ਲੀਕ ਖਿੱਚ ਕੇ ਪਰਲੇ ਪਾਸੇ ਖੜੀ ਸੀ ਉਹਨੂੰ ਬੋਲਣ ਦਾ ਮੌਕਾ ਮਿਲ ਗਿਆ ਤੇ ਨਰਾਇਣ ਸਿੰਘ ਚੌੜਾ ਦੀ ਪਿੱਠ ਤੇ ਆ ਗਈ।
ਜੀ ਜੀ ਜੀ।
ਸੋ ਇਸ ਸਥਿਤੀ ਦੇ ਵਿੱਚ ਇਹ ਟਕਰਾਅ ਫੇਰ ਵਧਣਾ। ਸਵੇਰੇ ਫੇਰ ਜੇਕਰ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬ ਨੇ ਉਹ ਸਖਤ ਰੁਖ ਉਸੇ ਨੂੰ ਕਾਇਮ ਨਾ ਰੱਖਿਆ ਕਿ ਵੀ ਤੁਸੀਂ ਅਜੇ ਪੂਰਾ ਹੁਕਮਨਾਮਾ ਮੰਨ ਕੇ ਨਹੀਂ ਆਏ, ਫੇਰ ਤੇ ਇਸ ਸਥਿਤੀ ਦੇ ਵਿੱਚ ਸਵੇਰ ਨੂੰ ਵੱਡਾ ਦਿਨ ਹੋਏਗਾ।
ਹੂੰ। ਜੀ। ਹੂੰ।
ਸੁਖਬੀਰ ਬਾਦਲ ਦੀ ਅਰਦਾਸ ਦਾ ਪ੍ਰਵਾਨ ਹੋਣ ਦਾ ਢੰਗ ਤਰੀਕਾ ਲੱਗਦਾ ਕਿ ਸੁਖਬੀਰ ਬਾਦਲ ਨੇ ਕੱਢ ਲਿਆ, ਤੇ ਪਰ ਬਾਕੀਆਂ ਦਾ ਕੀ?
ਜੀ।
ਤੇ ਵੱਡਾ ਸਵਾਲ ਹੈ ਕਿ ਸਵੇਰੇ ਜੇ ਗਿਆਰਾਂ ਹਜ਼ਾਰ ਦੀ ਦੇਗ ਤੇ ਗਿਆਰਾਂ ਹਜ਼ਾਰ ਗੁਰੂ ਦੀ ਗੋਲਕ ਚ ਪਾ ਕੇ ਉਹ ਕਹਿਣਗੇ ਜੀ ਸਾਨੂੰ ਸਾਰਿਆਂ ਨੂੰ ਖਿਮਾ ਕਰੋ, ਤੇ ਉਹ ਕਹਿਣਗੇ ਜੀ ਠੀਕ ਹੈ ਇਹ ਧਾਰਮਿਕ ਸੇਵਾ ਵਾਲੀ ਤਾਂ ਹੋਊਗੀ, ਰਾਜਨੀਤਿਕ ਫੈਸਲੇ ਵਾਲੀ ਪ੍ਰਵਾਨਗੀ ਕਿੱਥੇ ਹੈ?
ਹੂੰ।
ਉਹ ਫੈਸਲਾ ਕਰਕੇ ਆਇਓ, ਫਿਰ ਦੂਸਰੀ ਵਾਰ ਵੀ ਗਿਆਰਾਂ ਹਜ਼ਾਰ ਦੀ ਦੇਗ ਕਰਾਇਓ ਤੇ ਗਿਆਰਾਂ ਹਜ਼ਾਰ ਗੋਲਕ ਚ ਪਾਇਓ, ਨਹੀਂ ਓਨੀ ਦੇਰ ਤੁਹਾਡੀ ਅਰਦਾਸ ਪ੍ਰਵਾਨ। ਇਹ ਦੇਖਣ ਵਾਲੀ ਗੱਲ ਹੈ ਕਿ ਸਵੇਰੇ ਜਥੇਦਾਰ ਸਾਹਿਬ ਕੀ ਫੈਸਲਾ ਲੈਂਦੇ। ਇੱਕ ਵਾਰ ਫਿਰ ਸਭ ਦੀਆਂ ਨਜ਼ਰਾਂ ਸਿੰਘ ਸਾਹਿਬਾਨ ਤੇ।
ਜੀ। ਦੀਪਕ ਜੀ, ਅਸੀਂ ਪਿਛਲੇ ਦੋ ਤਿੰਨ ਦਿਨ ਤੋਂ ਇਸ ਵਿਸ਼ੇ ਤੇ ਗੱਲ ਕਰਦੇ ਆ ਰਹੇ ਹਾਂ, ਜਿਹੜਾ ਇੱਕ ਦੇਸ਼ ਇੱਕ ਚੋਣ ਵਾਲਾ ਬਿੱਲ ਹੈ, ਉਹਨੂੰ ਕੈਬਨਿਟ ਵੱਲੋਂ ਮਨਜ਼ੂਰੀ ਦੇ ਦਿੱਤੀ ਗਈ ਹੈ ਜੀ। ਉਹ ਹੁਣ ਕਿੱਥੇ ਪਹੁੰਚੀ ਉਹ ਗੱਲ ਹੁਣ?
ਆਪਾਂ ਪਹਿਲਾਂ ਵੀ ਇਸ ਤੇ ਪੂਰੀ ਵਿਸਥਾਰਤ ਗੱਲ ਕਰ ਚੁੱਕੇ ਹਾਂ ਕਿ ਇਹਦੇ ਪਿੱਛੇ ਮਨਸ਼ਾਵਾਂ ਕੀ ਨੇ।
ਜੀ।
ਸੋ ਪਰ ਜੇਕਰ ਆਪਾਂ ਅੱਜ ਦੀ ਖਬਰ ਦੇ ਅਨੁਸਾਰ ਹੀ ਅੱਗੇ ਵਧੀਏ ਤਾਂ ਉਹ ਇਹ ਹੈ ਕਿ ਜਦੋਂ ਰਾਮਨਾਥ ਕੋਵਿੰਦ ਹੋਰਾਂ ਨੇ ਇਹ ਰਿਪੋਰਟ ਪੂਰੀ ਤਿਆਰ ਕੀਤੀ ਸੀ ਤਾਂ ਇਸ ਨੂੰ ਸਤੰਬਰ ਮਹੀਨੇ 'ਚ ਹੀ ਮੋਦੀ ਦੀ ਕੈਬਨਿਟ ਨੇ ਸਹਿਮਤੀ ਪ੍ਰਗਟਾਤੀ ਸੀ ਉਹਦੇ ਤੇ।
ਹੂੰ ਹੂੰ।
ਸੋ ਉਹ ਜਿਹੜੀ ਮਨਜ਼ੂਰੀ ਦਿੱਤੀ ਸੀ ਉਸ ਸਮੇਂ ਦੀ ਸਿਫਾਰਸ਼ਾਂ ਨੂੰ, ਉਹ ਹੁਣ ਪੂਰਾ ਖਰੜੇ ਦੇ ਰੂਪ 'ਚ ਤਿਆਰ ਹੋ ਕੇ ਆ ਗਿਆ ਤੇ ਉਹਨੇ ਸੰਸਦ 'ਚ ਜੇਕਰ ਪੇਸ਼ ਹੋਣਾ ਤਾਂ ਉਹ ਤੋਂ ਪਹਿਲਾਂ ਕੈਬਨਿਟ ਦੀ ਮਨਜ਼ੂਰੀ ਜ਼ਰੂਰੀ ਹੈ।
ਜੀ। ਹੂੰ ਹੂੰ।
ਸੋ ਉਸ ਮਤੇ ਨੂੰ ਕਿ ਇਹ ਇਸ ਨੂੰ ਬਿੱਲ ਦੇ ਰੂਪ 'ਚ ਸੰਸਦ 'ਚ ਲਿਆਂਦਾ ਜਾਵੇ, ਅੱਜ ਮੋਦੀ ਕੈਬਨਿਟ ਨੇ ਮਨਜ਼ੂਰੀ ਦੇ ਦਿੱਤੀ ਹੈ। ਅੱਜ ਇਹ ਨਾ ਤਾਂ ਸਰਕਾਰ ਵੱਲੋਂ ਕੋਈ ਪ੍ਰੈਸ ਬਿਆਨ ਜਾਰੀ ਹੋਇਆ।
ਜੀ।
ਇਹ ਏ ਐਨ ਆਈ ਜਿਹੜੀ ਅਧਿਕਾਰਤ ਏਜੰਸੀ ਹੈ, ਹੈ ਨਾ, ਉਹਦੇ ਵੱਲੋਂ ਇਹ ਇਹ ਗੱਲ ਸਾਹਮਣੇ ਲਿਆਂਦੀ ਗਈ ਕਿ ਬਿਲਕੁਲ ਜੀ ਉਹਨਾਂ ਦਾ ਦਾਅਵਾ ਹੈ ਕਿ ਹਾਂ, ਮੋਦੀ ਸਰਕਾਰ ਨੇ, ਉਹਨਾਂ ਦੀ ਕੈਬਨਿਟ ਨੇ ਅੱਜ ਇਸ ਨੂੰ ਮਤੇ ਨੂੰ ਮਨਜ਼ੂਰੀ ਦੇ ਦਿੱਤੀ ਤੇ ਹੁਣ ਇਹ ਇਸੇ ਸੈਸ਼ਨ ਦੇ ਵਿੱਚ ਚੰਦ ਦਿਨਾਂ ਚ, ਅਗਲੇ ਹਫ਼ਤੇ ਚ ਮਤਲਬ ਪੇਸ਼ ਹੋ ਜਾਏਗਾ।
ਜੀ।
ਸੋ ਇਹਦੇ ਬਾਰੇ ਆਪਾਂ ਦੋ ਦਿਨ ਪਹਿਲਾਂ ਹੀ ਮੇਰੇ ਖਿਆਲ ਗੱਲ ਕਰ ਚੁੱਕੇ ਹਾਂ ਕਿ ਇਸ ਬਾਰੇ ਨੂੰ ਲਿਆਉਣ ਦੀ ਤਿਆਰੀ ਹੈ।
ਜੀ ਜੀ।
ਪਰ ਇਹਦੇ ਵਿੱਚ ਅੱਜ ਜਿਹੜੀ ਇੱਕ ਹੋਰ ਪਹਿਲੂ ਉੱਭਰ ਕੇ ਆਇਆ, ਉਹ ਇਹ ਹੈ ਕਿ ਸਰਕਾਰ ਦਾ ਜਿਹੜਾ ਇਹ ਫੈਸਲਾ ਇਹਦੇ ਜ਼ਿਕਰ ਇਹ ਲਾਗੂ ਹੁੰਦਾ ਹੈ ਕਿ ਜੋ ਮਰਜ਼ੀ ਹੋ ਜੇ, ਇਹਨੂੰ ਪਾਸ ਕਰਾ ਲਈਏ, ਉਹ ਤੋਂ ਸਥਾਨਕ ਕਮੇਟੀਆਂ ਕੋਲ ਚਲਾ ਜਾਵੇ, ਫਿਰ ਵੱਖੋ ਰਾਜਨੀਤਿਕ ਪਾਰਟੀਆਂ ਕੋਲ ਜਾਂ ਸੰਗਠਨਾਂ ਕੋਲ ਜਾਏਗਾ।
ਹੂੰ ਹੂੰ। ਜੀ।
ਉਹਦੇ ਵਿੱਚ ਇਹ ਵੀ ਸੀਗਾ ਕਿ ਵੱਖੋ ਵੱਖ ਵਿਧਾਨ ਸਭਾਵਾਂ ਕੋਲ ਵੀ ਜਾਏਗਾ, ਵੱਖੋ ਵੱਖ ਸੂਬਿਆਂ ਕੋਲ ਵੀ ਜਾਏਗਾ।
ਹੂੰ ਹੂੰ।
ਪਰ ਅੱਜ ਇਹਦੇ ਵਿੱਚ ਇੱਕ ਪਹਿਲੂ ਉੱਭਰਿਆ ਕਿ ਜੇਕਰ ਵਿਧਾਨ ਸਭਾ ਚੋਣਾਂ, ਲੋਕ ਸਭਾ ਚੋਣਾਂ ਤੇ ਸਥਾਨਕ ਚੋਣਾਂ ਇਕੱਠੀਆਂ ਕਰਾਉਣੀਆਂ ਨੇ, ਫਿਰ ਮਤਲਬ ਪੰਜਾਹ ਪਰਸੈਂਟ ਸੂਬਿਆਂ ਕੋਲੋਂ ਇਹਦੀ ਮਨਜ਼ੂਰੀ ਜ਼ਰੂਰੀ ਹੈ, ਤੇ ਜੇਕਰ ਕੱਲੀਆਂ ਲੋਕ ਸਭਾ ਤੇ ਵਿਧਾਨ ਸਭਾ ਹੀ ਇਕੱਠੀਆਂ ਕਰਾਉਣੀਆਂ ਹੋਣ ਤੇ ਉਹ ਅਲੱਗ ਕਰਾਉਣੀਆਂ ਹੋਣ, ਫਿਰ ਕਹਿੰਦੇ ਸੂਬਿਆਂ ਦੀ ਮਨਜ਼ੂਰੀ ਦੀ ਲੋੜ ਨਹੀਂ।
ਜੀ। ਉਹ ਅੱਛਾ ਜੀ।
ਇਹ ਮੱਦ ਬਹੁਤ ਖਤਰਨਾਕ ਹੈ।
ਜੀ।
ਕਹਿੰਦੇ ਜੀ ਇਸ ਬਿੱਲ ਨੂੰ ਲਾਗੂ ਕਰਨ ਦੇ ਲਈ ਸੂਬਿਆਂ ਦੀ ਸਹਿਮਤੀ ਦੀ ਜ਼ਰੂਰਤ ਨਹੀਂ ਹੋਵੇਗੀ। ਜੇਕਰ ਸਥਾਨਕ ਚੋਣਾਂ ਨਾਲ ਕਰਾਉਣੀਆਂ ਹੋਣ ਲੋਕ ਸਭਾ ਤੇ ਵਿਧਾਨ ਸਭਾ ਦੇ ਨਾਲ, ਫਿਰ ਜੇਕਰ ਇਹ ਮਤਾ ਲਿਆਉਣਾ ਤਾਂ ਫਿਰ ਘੱਟੋ ਘੱਟ ਪੰਜਾਹ ਫੀਸਦੀ ਤੁਹਾਨੂੰ ਸੂਬਿਆਂ ਦੀ ਵਿਧਾਨ ਸਭਾ ਤੋਂ ਮਨਜ਼ੂਰੀ ਦੀ ਲੋੜ ਪਏਗੀ।
ਹੂੰ
ਇਹਦਾ ਮਤਲਬ ਜਿਹੜਾ ਖਦਸ਼ਾ ਆਪਾਂ ਪਹਿਲਾਂ ਪ੍ਰਗਟਾ ਰਹੇ ਸੀ ਕਿ ਸੂਬਿਆਂ ਦੇ ਹੱਕ ਹਕੂਕ ਨਾ ਕਿਤੇ ਚ ਮਾਰੇ ਜਾਣ, ਉਹਨਾਂ ਦੇ ਮੁੱਦੇ ਹੀ ਕਿਤੇ ਨਾ ਗਾਇਬ ਹੋ ਜਾਣ, ਜਿਹੜੇ ਇਸ ਬਿੱਲ ਨੂੰ, ਇਸ ਮੱਦ ਨੂੰ, ਇਸ ਇੱਕ ਦੇਸ਼ ਇੱਕ ਚੋਣ ਦੇ ਫਾਰਮੂਲੇ ਨੂੰ ਲਾਗੂ ਕਰਨ ਦੇ ਲਈ ਉਹ ਸੂਬਿਆਂ ਨੂੰ ਪੁੱਛਣਾ ਨਹੀਂ ਚਾਹੁੰਦੇ, ਫਿਰ ਬਾਅਦ ਚੋਂ ਕੌਣ ਪੁੱਛੇਗਾ ਜਨਾਬ?
ਹੂੰ ਹੂੰ ਹੂੰ। ਜੀ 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 ਜੀ।
ਤੇ ਇਹਦਾ ਮਤਲਬ ਤਾਂ ਇਹ ਬਹੁਤ ਵੱਡਾ ਇਹਦੇ ਵਿੱਚ ਖਤਰਨਾਕ ਝੋਲ ਹੈਗਾ।
ਜੀ।
ਸੋ ਇਸ ਲਈ ਇਹਦੇ ਉੱਤੇ ਹੁਣ ਕਿਵੇਂ ਰਿਐਕਟ ਕਰਦੀਆਂ ਰਾਜਨੀਤਿਕ ਪਾਰਟੀਆਂ, ਕਿਵੇਂ ਰਿਐਕਟ ਕਰਦੇ ਨੇ ਸੰਗਠਨ, ਇਹਦੇ ਤੇ ਸੂਬਿਆਂ ਦੀਆਂ ਸਰਕਾਰਾਂ ਵੱਲੋਂ ਕੀ ਆਉਂਦਾ, ਕਿਵੇਂ ਆਉਂਦਾ। ਜਿਹੜੀਆਂ ਡਬਲ ਇੰਜਨ ਵਾਲੀਆਂ ਨੇ, ਜਿਹੜੀਆਂ ਪਿੱਛੇ ਇੰਜਨ ਲੱਗ ਕੇ ਤੁਰੀਆਂ ਨੇ, ਉਹ ਤਾਂ ਕਹਿਣਗੀਆਂ ਜੀ ਜੀ ਜੋ ਮਰਜ਼ੀ ਕਰਾ ਲਓ।
ਹੂੰ।
ਜੀਐਸਟੀ ਵਾਲਾ ਆਪਾਂ ਦੇਖਿਆ ਖੇਲ ਜੋ ਹੋਇਆ। ਸੋ ਇਸ ਲਈ ਇਸ ਮਸਲੇ ਤੇ ਹੁਣ ਦੇਖਣ ਲਈ ਗੱਲ ਹੋਈ, ਇਹ ਇੱਕ ਵੱਡਾ ਖਤਰਾ ਖੜਾ ਹੋ ਗਿਆ। ਔਰ ਇਹਨਾਂ ਨੇ ਕਿਹਾ ਕਿ ਜੀ ਜੇਕਰ ਇਸ ਨੂੰ ਲਾਗੂ ਕਰਨਾ ਹੋਇਆ ਤਾਂ ਵੀਹ ਸੌ ਛੱਬੀ ਤੱਕ ਪੱਚੀ ਸੂਬਿਆਂ ਦੀਆਂ ਵਿਧਾਨ ਸਭਾ ਚੋਣਾਂ ਕਰਾਉਣੀਆਂ ਪੈਣੀਆਂ,
ਜੀ ਜੀ। ਹੂੰ।
ਤੇ ਬਚਿਆ ਕੀ ਹੈ ਫਿਰ?
ਜੀ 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 ਬਿਲਕੁਲ।
ਸੋ ਇਹਦਾ ਮਤਲਬ ਤੁਸੀਂ ਕਿਸੇ ਨੂੰ ਭੰਨੋਗੇ, ਕਿਸੇ ਨੂੰ ਤੋੜੋਗੇ, ਕਿਸੇ ਨੂੰ ਖਿਲਾਰੋਗੇ ਤਾਂ ਕਿ ਸਾਰਿਆਂ ਨੂੰ ਉਨੱਤੀ ਦੇ ਬਰਾਬਰ ਲਿਆਈਏ ਤੇ ਉਨੱਤੀ ਚ ਇਕੱਠੀ ਚੋਣ ਕਰਾਈਏ। ਚੋਣ ਇਕੱਠੀ ਕਰਾਉਣ ਦਾ ਮਸਲਾ ਨਹੀਂ ਹੈ, ਮਸਲਾ ਇਹ ਕੇਂਦਰੀਕਰਨ ਦਾ, ਸੂਬਿਆਂ ਦੇ ਹੱਕ ਖੋਹਣ ਦਾ।
ਹੂੰ। ਜੀ ਦੀਪਕ ਜੀ, ਸਮਾਂ ਆਪਣੇ ਕੋਲ ਬਹੁਤ ਥੋੜ੍ਹਾ ਰਹਿ ਗਿਆ, ਪਰ ਜਾਂਦੇ ਜਾਂਦੇ ਇਹ ਵੀ ਗੱਲ ਤੁਹਾਡੇ ਤੋਂ ਜ਼ਰੂਰ ਪੁੱਛਣੀ ਹੈ ਵੀ ਇੱਕ ਹੋਰ ਲੋਕ ਲੁਭਾਊ ਵਾਅਦਾ ਕੇਜਰੀਵਾਲ ਨੇ ਦਿੱਲੀ ਦੀ ਚੋਣ ਨੂੰ ਧਿਆਨ 'ਚ ਰੱਖ ਕੇ ਕਰ ਦਿੱਤਾ ਹੋਇਆ ਕਿ ਔਰਤਾਂ ਨੂੰ ਹਰ ਮਹੀਨੇ ਇੱਕ ਇੱਕ ਹਜ਼ਾਰ ਰੁਪਈਆ ਦਵੇ ਮਿਲਿਆ ਕਰੇਗਾ। ਕੀ ਵੇਰਵਾ ਜੀ ਇਹਦਾ?
ਨਹੀਂ ਨਹੀਂ, ਉਹ ਕਹਿੰਦੇ ਇੱਕ ਹਜ਼ਾਰ ਰੁਪਏ ਅਸੀਂ ਦੇਣਾ ਸ਼ੁਰੂ ਕਰਤਾ, ਮਹਿਲਾ ਸਨਮਾਨ ਯੋਜਨਾ ਕਹਿੰਦੇ ਅਸੀਂ ਸ਼ੁਰੂ ਕਰਤੀ, ਤੇ ਜਿੱਦਾਂ ਹੀ ਚੋਣ ਜਿੱਤ ਕੇ ਆਏ ਆਉਂਦੇ ਇੱਕੀ ਸੌ ਦੇ ਦਿਆਂਗੇ।
ਅੱਛਾ। ਹੂੰ। ਉਹ ਅੱਛਾ ਜੀ।
ਮਤਲਬ ਇਹ ਇਕੱਤੀ ਸੌ ਰੁਪਏ ਨਾਲ ਵੋਟ ਖਰੀਦੀ ਜਾ ਰਹੀ ਹੈ ਨਾ।
ਹੂੰ ਹੂੰ।
ਇਹ ਇੱਕ ਵਾਰ ਸ਼ੁਰੂ ਹੋ ਗਈ।
ਠੀਕ ਹੈ, ਕੁਝ ਕੁਝ ਐਲਾਨ ਚੰਗੇ ਲੱਗਦੇ ਨੇ, ਜਿਵੇਂ ਉਹਨਾਂ ਨੇ ਕਿਹਾ ਕਿ ਆਟੋ ਚਾਲਕ ਦੀ ਜੇ ਬੇਟੀ ਦਾ ਵਿਆਹ ਹੋਏਗਾ ਤਾਂ ਇੱਕ ਲੱਖ ਰੁਪਇਆ ਦੇਵਾਂਗੇ, ਹੈ ਨਾ।
ਜੀ,
ਹੋਲੀ ਤੇ ਦੀਵਾਲੀ ਤੇ ਉੱਤੇ ਕਹਿੰਦੇ ਉਹਨਾਂ ਨੂੰ ਢਾਈ ਢਾਈ ਹਜ਼ਾਰ ਰੁਪਇਆ ਵਰਦੀ ਸਮਾਉਣ ਲਈ ਮਿਲੇਗਾ, ਦਸ ਲੱਖ ਦੀ ਲਾਈਫ ਇੰਸ਼ੋਰੈਂਸ ਹੋਏਗੀ ਆਟੋ ਚਾਲਕ ਵਾਲਿਆਂ ਦੀ, ਹੈਂ, ਪੰਜ ਲੱਖ ਦਾ ਐਕਸੀਡੈਂਟਲ ਇੰਸ਼ੋਰੈਂਸ ਬੀਮਾ ਹੋਏਗਾ, ਤੇ ਕਹਿੰਦੇ ਉਹਨਾਂ ਦੇ ਜਵਾਕਾਂ ਦੀ ਕੋਚਿੰਗ ਫ੍ਰੀ ਹੋਏਗੀ।
ਹੂੰ
ਸੋ ਇਸੇ ਤਰ੍ਹਾਂ ਮਤਲਬ ਕਿ ਉਹਨਾਂ ਨੇ ਅੱਜ ਇਹ ਹਜ਼ਾਰ ਰੁਪਈਏ ਵਾਲਾ ਵਾਅਦਾ ਪੂਰਾ ਕਰਕੇ, ਮੈਨੂੰ ਲੱਗਦਾ ਇੱਕ ਤੀਰ ਨਾਲ ਦੋ ਨਿਸ਼ਾਨੇ ਆ। ਦਿੱਲੀ ਦੇ ਵਿੱਚ ਔਰਤਾਂ ਨੂੰ ਇਹ ਕਹਿ ਕੇ ਕਿ ਹਜ਼ਾਰ ਰੁਪਈਆ ਤੁਹਾਨੂੰ ਮਿਲੇਗਾ ਤੇ ਸਾਡੀ ਵੋਟ ਪੱਕੀ ਕਰੋ, ਇੱਕੀ ਸੌ ਰੁਪਈਆ ਆ ਕੇ ਦੇ ਦਿਆਂਗੇ ਤਾਂ ਕਿ ਬਿਲਕੁਲ ਪੱਕੀ ਕਰੋ।
ਹੂੰ ਹੂੰ
ਤੇ ਇੱਧਰ ਪੰਜਾਬ 'ਚ ਨਗਰ ਨਿਗਮ ਚੋਣਾਂ ਨੇ, ਤਾਂ ਕਿ ਇੱਥੇ ਦੀ ਬੀਬੀਆਂ ਨੂੰ ਲੱਗੇ ਲੈ ਦਿੱਲੀ 'ਚ ਮਿਲ ਗਿਆ, ਹੁਣ ਆਪਣੀ ਵੀ ਵਾਰੀ ਆਉਣ ਵਾਲੀ ਆ, ਭੈਣ ਪਾ ਦੇ ਵੋਟ ਇਹਨਾਂ ਨੂੰ।
ਜੀ
ਸੋ ਇਸ ਲਈ ਇਹ ਵੀ ਇੱਕ ਫਾਰਮੂਲਾ।
ਜੀ
ਤੇ ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ ਕਿ ਚੋਣਾਂ ਤੋਂ ਪਹਿਲਾਂ ਦੇਣਗੇ। ਮਹਾਰਾਸ਼ਟਰ ਦੀ ਉਦਾਹਰਨ ਹੈ, ਉੱਥੇ ਦੀ ਸਰਕਾਰ ਨੇ ਚੋਣਾਂ ਤੋਂ ਪਹਿਲਾਂ ਖਜ਼ਾਨੇ 'ਚੋਂ ਪੈਸੇ ਬੀਬੀਆਂ ਦੇ ਖਾਤਿਆਂ 'ਚ ਪਾਏ।
ਹੂੰ
ਝਾਰਖੰਡ ਇਹਦੀ ਉਦਾਹਰਨ ਹੈ, ਹੁਣ ਦਿੱਲੀ ਇਹਦੀ ਉਦਾਹਰਨ ਹੈ। ਮਤਲਬ ਪੰਜਾਬ 'ਚ ਵੀ ਚੋਣਾਂ ਤੋਂ ਪਹਿਲਾਂ ਇਹ ਖੇਡ ਹੋਏਗਾ। ਬੇਸ਼ੱਕ ਵਿਰੋਧੀ ਦਲ ਕਹੀ ਜਾਣ ਜੀ ਇਹ ਰਿਓੜੀਆਂ ਨੇ, ਪਰ ਉਹ ਰਿਓੜੀਆਂ ਵਾਲੇ ਵੀ ਬੀਜੇਪੀ ਇਹਨੂੰ ਰਿਓੜੀਆਂ ਦੱਸਦੀ ਹੈ, ਉਹ ਵੀ ਦਿੱਲੀ 'ਚ ਲੋਕਾਂ ਨੂੰ ਕਹਿ ਰਹੀ ਹੈ ਕਿ ਸਾਨੂੰ ਜਿਤਾ ਦਿਓ, ਅਸੀਂ ਵੀ ਇਹ ਸਾਰਾ ਕੁਝ ਦੇਵਾਂਗੇ। ਸੋ ਇਹਦਾ ਮਤਲਬ ਤੁਸੀਂ ਰੁਜ਼ਗਾਰ ਨਹੀਂ ਦੇਣਾ।
ਜੀ।
ਇੱਥੇ
ਕੈਨੇਡਾ 'ਚ ਵੀ ਜਸਟਿਨ ਟਰੂਡੋ ਦੀ ਸਰਕਾਰ ਢਾਈ ਸੌ ਢਾਈ ਸੌ ਡਾਲਰ ਦੇ ਚੈੱਕ ਭੇਜਣ ਦੀ ਤਿਆਰੀ ਕਰ ਰਹੀ ਆਉਂਦੇ ਮਹੀਨਿਆਂ ਦੇ ਵਿੱਚ। ਉਹ ਮਤਾ ਅਜੇ ਪਾਰਲੀਮੈਂਟ 'ਚ ਅੜਿਆ ਹੋਇਆ। ਇੱਥੇ ਵੀ ਅਗਲੇ ਸਾਲ ਚੋਣਾਂ ਨੇ ਜੀ, ਉੱਥੋਂ ਵਾਲੀ ਸਿਆਸਤ ਦਾ ਜਾਗ ਲੱਗ ਚੁੱਕਾ ਇੱਥੇ।
ਚੈੱਕ ਕਰਾ ਚੈੱਕ ਕਰਾ ਚੈੱਕ ਕਰਾ ਲਿਓ ਕਿ ਸਲਾਹਕਾਰ ਇੱਕੋ ਤਾਂ ਨਹੀਂ ਕਿ ਅਮਰੀਕਾ ਤੋਂ ਲੈ ਕੇ ਇੱਥੇ ਤੱਕ, ਕੈਨੇਡਾ ਤੱਕ ਹੈ ਨਾ ਸਾਰੇ ਕਿਤੇ, ਕਿਉਂਕਿ ਸਾਰੇ ਥਾਂ ਆਰਥਿਕਤਾ ਹਾਲਤ ਕੀ ਬਣ ਰਹੀ ਹੈ ਇਹਦੇ ਉੱਤੇ ਕੋਈ ਮੰਥਨ ਨਹੀਂ ਕਰਦਾ।
ਜੀ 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 ਬਿਲਕੁਲ। ਦੀਪਕ ਜੀ, ਸਮਾਂ ਦੇਣ ਲਈ ਬਹੁਤ ਧੰਨਵਾਦ। ਕੱਲ੍ਹ ਫੇਰ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
Thank you.